ਜਲੰਧਰ ਪਹੁੰਚੇ ਐਸਡੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪੰਜਾਬ ਦੇ ਵਿੱਚ ਹੜਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਜਲੰਧਰ ਦੇ ਇੱਕ ਨਿੱਜੀ ਟਰਾਂਸਪੋਰਟ ਕੰਪਨੀ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੜ ਪੀੜਤਾਂ ਦੀ ਸੇਵਾ ਕਰਨ ਦੇ ਲਈ ਇੱਕ ਹਾਈ-ਟੈਕ ਐਂਬੂਲੈਂਸ ਭੇਟ ਕੀਤੀ ਗਈ ਹੈ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਨੇ ਜਿਨ੍ਹਾਂ ਨੂੰ ਐਂਬੂਲੈਂਸ ਦੀ ਚਾਬੀ ਭੇਟ ਕੀਤੀ ਗਈ ਹੈ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੰਜਾਬ ਇਸ ਮੁਸ਼ਕਲ ਘੜੀ ਚੋਂ ਗੁਜ਼ਰ ਰਿਹਾ ਹੈ ਹਰ ਕੋਈ ਮਹਿਸੂਸ ਕਰਦਾ ਹੈ ਕਿ ਲੋਕਾਂ ਦੀ ਸਹਾਇਤਾ ਜਿਹੜੀ ਕੀਤੀ ਜਾਣੀ ਚਾਹੀਦੀ ਹੈ ਉਹਨਾਂ ਕਹਿੰਦੇ ਕਿ ਇਸ ਲਈ ਦਾਨੀ ਸੱਜਣ ਆਪਣੀ ਕਮਾਈ 'ਚੋਂ ਦਸਵੰਧ ਭੇਟ ਕਰ ਰਹੇ ਨੇ ਇਸ ਮੌਕੇ ਤੇ ਪੰਜਾਬ ਸਰਕਾਰ ਤੇ ਹਮਲਾ ਬੋਲਦੇ ਹੋਣਾ ਕਿਹਾ ਕਿ ਜਿਸ ਤਰ੍ਹਾਂ ਦੇ ਕਾਰਜ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ ਉਹ ਸੁੱਤੀ ਕੋਈ ਨਜ਼ਰ ਆ ਰਹੀ ਹੈ ਉਹਨਾਂ ਕਹਿੰਦੇ ਕਿ ਲੋਕਾਂ ਦਾ ਦੁੱਖ ਪੰਜਾਬ ਸਰਕਾਰ ਨੂੰ ਬਿਲਕੁਲ ਵੀ ਨਹੀਂ ਦਿਖਾਈ ਦੇ ਰਿਹਾ ਇਸ ਮੌਕੇ ਤੇ ਹਰਜਿੰਦਰ ਸਿੰਘ ਕਾਮੀ ਨੇ ਹੋਰ ਕੀ ਕੁਝ ਕਿਹਾ ਇੱਕ ਵਾਰ ਤੁਹਾਨੂੰ ਦਿਖਾਉਨੇ ਆ ਇੱਕ ਖਾਸ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਵਜੀਤ ਸਿੰਘ ਜੀ ਖੈਰਾ ਤੇਨਾਂ ਦਾ ਸਾਰਾ ਸਮੁੱਚਾ ਪਰਿਵਾਰ ਪਾਵੇਂ ਅਮਰੀਕਾ ਚ ਰਹਿੰਦਾ ਪਰ ਮੋਹ ਤੇ ਪਿਆਰ ਤੇ ਮਿੱਟੀ ਦਾ ਮੋਹ ਹਮੇਸ਼ਾ ਪੰਜਾਬ ਦੇ ਨਾਲ ਰਹਿੰਦਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਜੁਐਸਏ ਦੇ ਪ੍ਰਧਾਨ ਵੀ ਆ ਆ ਜਿਹੜਾ ਪਿਛਲਾ ਸਮਾਂ ਹੜ੍ਹਾਂ ਦਾ ਚੱਲਿਆ ਤੇ ਭਾਜੀ ਦਾ ਟੈਲੀਫੋਨ ਆਇਆ ਭਈ ਫਲੱਡ ਅਫੈਕਟਡ ਦੇ ਏਰੀਆ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਐਂਬੂਲੈਂਸ ਵਿਦ ਆਲ ਜਿਹੜਾ ਇਨਫਰਾਸਟ੍ਰਕਚਰ ਜਿਹਦੇ ਵਿੱਚ ਆਪਣੇ ਮਾਡਰਨ ਜਿਹੜੀਆਂ ਸਾਰੀਆਂ ਸਹੂਲਤਾਂ ਆ ਵੈਂਟਿਲੇਟਰ ਆ ਆਕਸੀਜਨ ਉਹ ਸਾਰੀ ਅੱਜ ਜਿਹੜੀ ਆ ਸੱਚਖੰਡ ਸ੍ਰੀ ਹਰਮੰਦਰ ਦਰਬਾਰ ਸਾਹਿਬ ਜੀ ਨੂੰ ਭੇਟ ਕੀਤੀ ਗਈ ਆ ਮੈਂ ਸਮਝਦਾ ਗੁਰਨਾਨਕ ਦੇਵ ਪਾਤਸ਼ਾਹ ਜੀ ਦਾ ਮੋਢਲਾ ਸਿਧਾਂਤ ਵੀ ਇਹੋ ਸੀ ਕਿ ਗੁਰੂ ਕੇ ਸਿੱਖ ਨੇ ਆਪਣਾ ਤਾਂ ਸੰਬੰਧ ਕੱਟ ਕੇ ਗੁਰੂ ਨੂੰ ਭੇਟ ਵੀ ਕਰਨਾ ਸੋ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਮਰੀਕਾ ਬੈਠੇ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਤੇ ਉਹਨੂੰ ਹੀ ਆਪਣਾ ਯੋਗਦਾਨ ਇਹ ਪਾ ਕੇ ਅੱਜ ਐਮ뷸ੈਂਸ ਨਵੀਂ ਜਿਹੜੀ ਆ ਉਹ ਭੇਟ ਕੀਤੀ ਆ ਮੈਂ ਜਿੱਥੇ ਬਾਪੂ ਬਲਜੀਤ ਸਿੰਘ ਹੋਂ ਦਾ ਧੰਨਵਾਦ ਕਰਦਾ। ਉੱਥੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦਾ। ਕਿ ਗੁਰੂ ਸਾਹਿਬ ਜੀ ਆਪਣੇ ਦਰੋਂ ਘਰੋਂ ਇਸ ਪਰਿਵਾਰ ਨੂੰ ਸੀਸ ਰੱਖਣੀ। ਪਰਸਪਰ ਇਤਫਾਕ ਤੇ ਏਕਤਾ ਦੇ ਆਪਣੇ ਦੋਨੋਂ ਕਣੋਂ ਗੁਰਸਿੱਖੀ ਦੀ ਧਾਰ ਬਕ ਕਰ ਨੂੰ। ਸੋ ਮੈਂ ਧੰਨਵਾਦ ਕਰਦਾ ਆਪਣਾ ਵੀਰ ਸਰਦਾਰ ਰਣਜੀਤ ਸਿੰਘ ਕਾਲੋਂ ਵੀ ਤੇ ਸਾਡੇ ਇੱਥੇ ਜਲੰਧਰ ਦੇ ਪੁਰਾਣੇ ਅਕਾਲੀ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ। ਪਰਮਜੀਤ ਸਿੰਘ ਉਹਨਾਂ ਦਾ ਵੀ ਧੰਨਵਾਦ ਕਰਦਾ ਤੋਂ ਸਾਰਿਆਂ ਦਾ ਹੀ ਜਿੰਨੇ ਵੀ ਆਏ ਸਾਰਿਆਂ ਦਾ ਧੰਨਵਾਦ ਅਰਦਾਸ ਵੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਰ ਇੱਕ ਬੰਦਾ ਲੋਚਦਾ ਕਿ ਮੈਂ ਆਪਣਾ ਦਸਵੰਦ ਕੱਢਾਂ ਪਰ ਇਹ ਭੇਲਿਆਂ ਦੇ ਹਿੱਸੇ ਆਉਂਦਾ ਕਿਉਂਕਿ ਜਿਹਲੇ ਕੁਝ ਦੇਣਾ ਹੋਵੇ ਬੜਾ ਔਖਾ ਹੁੰਦਾ ਮੰਗਦੇ ਤਾਂ ਪਰ ਹੋ ਜਿੰਗੀਆਂ ਤੇ ਗੁਰੂ ਸਾਹਿਬ ਜੀ ਨੂੰ ਹੀ ਨੇ ਅੱਜ ਇਹ ਆਪ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਇਹ ਜਿਹੜੀ ਐਂਬੂਲੈਂਸ ਭੇਟ ਕੀਤੀ ਆ ਗੁਰੂ ਚਰਨਾਮਚਰ ਆਸ ਵੀ ਕੀਤੀ ਸਤਿਗੁਰੂ ਜੀ ਇਹਨਾਂ ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਬਖਸ਼ਿਸ਼ ਕਰਨ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਪ੍ਰਧਾਨ ਸਰਦਾਰ ਜੀ ਇੰਟਰਸੈਕਟਿਵ ਮੈਡੀਕਲ ਟੀਮ ਨੂੰ ਦੇਖ ਕੇ ਪਰੋਕਸਿਟੀ ਕਿਨਾਂ ਦੇ ਉਹਦੇ ਬਾਰੇ ਕੁਝ ਦੱਸੋ ਤੇਰੇ ਪੁੱਮ ਦਾ ਬਰਾਵਾ ਮੈਂ ਦੇਖ ਤਾ ਤੁਸੀਂ ਆਪਣੇ ਵੀ ਆਪਣੇ ਮੇਰੇ ਨਹੀਂ ਕੋਈ ਇਦਾਂ ਆ ਵੀ ਇਹਦੇ ਵਿੱਚ ਆ ਪਿੱਛੇ ਤੁਸੀਂ ਦੇਖੋਗੇ ਇੱਕ ਗੱਲ ਕਰ ਲਵਾਂਗੇ ਬੈਂਡਿਲੇਟਰ ਦਾ ਸਾਰੀ ਫੈਸਿਲਿਟੀ ਆ ਆਕਸੀਜਨ ਦੀ ਫੈਸਿਲਿਟੀ ਆ ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਪਿਛਲੇ ਸਮੇਂ ਤੋਂ ਦੇਖਦੇ ਨੇ ਬਿਮਾਰੀਆਂ ਜਿਹੜੀਆਂ ਉਹ ਭਿਆੰਕਰ ਜਿਹੜੀਆਂ ਚੱਲ ਰਹੀਆਂ ਤੇ ਅਸੀਂ ਆਪਣੇ ਤੌਰ ਦੇ ਉੱਤੇ ਹੜਾਂ ਦੇ ਵਿੱਚ ਵੀ ਨੇ ਆਪਣੇ ਹੁਣ ਇੱਕ ਦੋ ਚ ਹੰਦਿਆਂ ਦੇ ਵਿੱਚ ਵੱਡੀਆਂ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਪਹਿਲਾਂ ਵੀ ਸਾਡੀਆਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੀਆਂ ਗਈਆਂ ਤੇ ਹੁਣ ਵੀ ਅਸੀਂ ਥੋੜੇ ਦਿਨਾਂ ਚੋ ਤੋਰਾਂਗੇ ਸੋ ਇਹ ਜਿਹੜੀਆਂ ਮੈਂ ਸਮਝਦਾ ਮਾਡਰਨ ਫੈਸਿਲਿਟੀਆਂ ਦੀ ਕਈ ਵਾਰੀ ਸੀਰੀਅਸ ਹੁੰਦਾ ਮਤਲਬ ਤੇ ਕੋਈ ਕਿਸੇ ਨੂੰ ਦੂਰ ਤੜਾਡੇ ਲੈ ਜਾਣਾ ਪੈਂਦਾ ਤੇ ਉਹਨੂੰ ਲਾਈਫ ਸਪੋਰਟ ਮਿਲ ਜਾਂਦੀ ਆ ਤੇ ਇਹ ਸਾਰੀ ਲਾਈਫ ਸਪੋਰਟ ਇਹਦੇ ਵਿੱਚ ਲੱਗੀ ਜੋ ਜਿਹੜੇ ਐਸ ਵੇਲੇ ਮਤਲਬ ਕਿ ਜਿਹੜੇ ਲੋਕੀ ਦਸੋਂ ਕਰਦੇ ਲੋਕਾਂ ਨੇ ਮਹਿਸੂਸ ਹੋ ਰਿਹਾ ਕਿ ਇਹ ਚੀਜ਼ ਦੀ ਲੋੜ ਹੈ ਕਿਉਂਕਿ ਬੜਾ ਤੋਂ ਬਾਅਦ ਇਹ ਚੀਜ਼ ਲੋੜੇ ਤੇ ਸਰਕਾਰ ਇਸ ਪਾਸੇ ਤਾਂ ਨਾਤੇ ਕਿ ਬਹੁਤੀ ਕਿ ਧਿਆਨ ਨਹੀਂ ਦੇ ਰਹੀਆਂ ਫਿਰ ਕੀ ਲੋੜ ਹੈ ਕਿ ਹੋਰ ਵਕਤ ਆਉਂਦੇ ਮੈਂ ਸਮਝਦਾ ਸਰਕਾਰ ਆਪਾਂ ਚੁਣਦੇ ਕਿਸ ਕੰਮ ਲਈਆਂ ਫਾਰ ਦਾ ਵੈਲਫੇਅਰ ਆਫ ਦਾ ਪੀਪਲ ਹੈ ਵੇ ਤਾਂ ਕਿ ਕੋਈ ਔਖਾ ਸੌਖਾ ਵੀ ਸਮਾਂ ਆਵੇ ਤੇ ਜਿਹੜੀ ਸਰਕਾਰ ਉਹਨਾਂ ਦੀ ਮਦਦ ਕਰੇ ਮਜ਼ ਕਰ ਰਹੀ ਹੈ ਜੀ ਸਰਕਾਰ ਹੁਣ ਮੇਰਾ ਖਿਆਲ ਹੈ ਸਰਕਾਰ ਤਾਂ ਸੁੱਤੀ ਪਈ ਆ ਆ ਦੋ ਤਿੰਨ ਦਿਨ ਅਜਲਾਸ ਚੱਲਿਆ ਮੈਂ ਨਹੀਂ ਕਹਿੰਦਾ ਤੁਸੀਂ ਸਾਰਿਆਂ ਨੇ ਦੇਖਿਆ ਇਹਦਾ ਇੱਕ ਜਿੱਦਾਂ ਬੀਬੀਆਂ ਵਿਆਹਾਂ 'ਚ ਸੱਛਣੀਆਂ ਨਹੀਂ ਦਿੰਦੀਆਂ ਹੁੰਦੀਆਂ ਉਹ ਉਹਨੂੰ ਕਹੀ ਜਾਂਦੇ ਉਹਨੂੰ ਕਹੀ ਜਾਂਦੇ ਗੱਲ ਤਾਂ ਪ੍ਰੋਗਰੈਸਿਵ ਤੌਰ ਦੇ ਉੱਤੇ ਕੰਮ ਕਰਨ ਦੀ ਆ ਮੈਂ ਆਪ ਵੀ ਜਾਤੀ ਤੌਰ ਤੇ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗਿਆ ਕਿਉਂਕਿ ਇਹ ਇੱਕ ਫੀਲਿੰਗ ਹੁੰਦੀ ਜਿਹਲੇ ਬੰਦੇ ਦੇ ਆਪ ਵਰਤਦੀ ਫੇਰ ਪਤਾ ਲੱਗਦਾ ਦੋਵੇਂ ਨੂੰ ਮੱਲ ਬੰਦਾ ਉਾਂ ਹੀ ਸਮਝਦਾ ਪਰ ਜਿਨ੍ਹਾਂ ਦਾ ਹੁਣੇ ਬਾਪਰੀ ਆ ਜਿਹੜੇ ਵਿਚਾਰੇ ਕੇਵਲ ਤਾਂ ਕੇਵਲ ਖੇਤੀ ਦਾ ਕਸੀਮਤ ਆ ਹੋਰ ਕੋਈ ਰਜਗਾਰ ਦਾ ਪੰਦਾ ਨਹੀਂ ਇੱਕ ਵਸਲ ਮਾਰ ਗਏ ਕਰਜਾ ਸਿਰ ਤੇ ਆ ਤੇ ਅਗਲੀ ਅਗਲੀ ਦਾ ਹਲੇ ਕੋਈ ਯਕੀਨ ਨਹੀਂ ਸੋ ਅਸੀਂ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਫਾਰਮ ਤੌਰ ਤੇ ਡੀਜ਼ਲ ਦੀ ਫੈਸਿਲਿਟੀਆਂ ਨਾਲ ਬੀਆ ਦੀ ਫੈਸਿਲਿਟੀਆਂ ਤੇ ਨਾਲ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਜਿੱਥੇ ਕਿਤੇ ਕੋਈ ਕਈਆਂ ਦੇ ਘਰ ਵੀ ਟਿੱਠੇ ਆ ਅਸੀਂ ਇੱਕ ਦਿਨ ਗਏ ਵੀ ਸੀ ਤੇ ਯਤਨ ਕਰਾਂਗੇ ਭਈ ਬਹੁਤਾ ਤਾਂ ਨਹੀਂ ਕਿਉਂਕਿ ਸ਼ੌਮਣੀ ਕਮੇਟੀ ਦੇ ਜਿਹੜੇ ਵਸੀਲੇ ਉਹ ਸੀਮਤ ਆ ਔਰ ਗੁਰੂ ਸਾਹਿਬ ਕਿਰਪਾ ਕਰਨੇ ਕਾਰਜ ਜਿਹੜੇ ਆ ਇਸ ਸੰਗਤਾਂ ਦੇ ਗੁੱਛੇ ਨਹੀਂ ਹੁੰਦੇ ਤੇ ਉਹਦੇ ਵਿੱਚ ਵੀ ਆਪਣਾ ਕੋਈ ਜੋੜਨਾ ਜਿਹੜਾ ਬਣਦਾ ਪਾਵਾਂ। ਤੁਸੀਂ ਲਾਹ ਦੱਸ ਦਿਓ ਕਿ ਤੁਹਾਰਾ ਦਿਨ ਹੈਗਾ ਇਹਨਾਂ ਦੋਨਾਂ 'ਚ ਕਈ ੜੇ ਸਤਾਤੀ ਅੰਸਰ ਨੇ ਮਹੌਲ ਕਰਾਵੇ। ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਨਾ ਤਨ, ਮਨ ਤੇ ਧਨ। ਤਿੰਨ ਤਰ੍ਹਾਂ ਨਾਲ ਸੇਵਾ ਜਿਹੜੀ ਆ ਮੰਨੀ ਜਾਂਦੀ ਆ। ਕਈ ਵਾਰੀ ਮਾਨਣਾ ਬੰਦਾ ਅਰਦਾਸ ਹੀ ਕਰ ਦਿੰਦਾ। ਚੰਗੇ ਲਈ ਅਰਦਾਸ ਕੀਤੀ ਉਹ ਵੀ ਸਹਾਇ ਹੋ ਜਾਂਦੀ। ਤੇ ਧੰਨ ਦੇ ਨਾਲ ਵੀ ਜੇਲੇ ਕਿਸੇ ਔਖੇ ਵੀਲੇ ਕਿਸੇ ਦੀ ਸੇਵਾ ਕਰੋ ਤੇ ਉਹ ਵੀ ਸਹਾਇ ਹੋ ਜਾਂਦੀ ਆ ਤੇ ਫੇਰ ਤਨ ਦੇ ਨਾਲ ਵੀ ਸੇਵਾ ਉਹ ਵੀ ਸਤਿਗੁਰੂ ਜੀ ਦੇ ਦਰ ਤੇ ਪਰਵਾਨਿਆ ਸੋ ਸਾਰੀ ਸੰਗਤ ਨੂੰ ਮੈਂ ਕਹਿਣਾ ਚਾਹੁੰਦਾ ਤਨ ਮਾਨਤ ਹਨ ਜਿਹੜੇ ਕੋ ਤਨ ਨਾਲ ਸੇਵਾ ਕਰ ਸਕਦੇ ਉਹ ਆਪਣਾ ਯੋਗਦਾਨ ਪਾਉਣ ਧੰਨ ਨਾਲ ਜਿਹੜੇ ਪਾ ਸਕਦੇ ਜਿੰਦਾ ਅਜ ਖੈਰਾ ਪਰਿਵਾਰ ਨੇ ਬਣਾ ਕੀਤਾ ਤੇ ਜਿਹੜੇ ਬਈ ਨਹੀਂ ਜਾ ਸਕਦੇ ਉਹ ਮਨ ਦੇ ਨਾਲ ਘਰ ਹੀ ਬੈਠੇ ਦੋ ਜਪਜੀ ਸਾਹਿਬ ਦੇ ਪਾਠ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਇਹੋ ਸਾਰਾ ਅੱਜ ਜਿਹੜਾ ਸਾਡੇ ਲਈ ਸੰਦੇਸ਼ ਹੈ ਤੇ ਜਿਹੜਾ ਦੁਹਰਾ ਦਿਨਾਂ 'ਚ ਜਿਹੜੇ ਕੋਈ ਸ਼ਰਾਪੀ ਹੰਸਨ ਨੇ ਜਿਹੜੇ ਆਪਸੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਧਮਕੀਆਂ ਵਗੈਰਾ ਕਈ ਤਰੀਕੇ ਦੀ ਦੁਵਾਲੀ ਦਿਨ ਹੈ ਆਹੋ ਜਿਹੜੇ ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਕੀ ਸੰਦੇਸ਼ ਹੈ ਤੇ ਲੋਕਾਂ ਨੂੰ ਕੀ ਸਦੇ ਸੀ ਦੇਖੋ ਆ ਜਿਹੜਾ ਹੁਣ ਸਮਾਂ ਚੱਲ ਰਿਹਾ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਆ ਰਿਹਾ ਉਹ ਪ੍ਰਕਾਸ਼ ਬੁਰਗੌਰਪੁਰਵ 8 ਤਰੀਕ ਨੂੰ ਆਉਂਦਾ ਤੇ ਸਤਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਨਗਰੀ ਤੇ ਉਹ ਸਥਾਨ ਬਿਛਾਇਆ ਸੀ ਜਿੱਥੇ ਸਮੁੱਚੀ ਸਮੁੱਚੀ ਮਨੁੱਖਤਾ ਨੂੰ ਆਪਾਂ ਕੇਂਦਰ ਤਸਲੀਮ ਕਰਦੇ ਹਾਂ ਤੇ ਮੈਂ ਸਮਝਦਾ ਵੀ ਸਾਰੇ ਇਦਾਂ ਦੀਆਂ ਸ਼ਰਤਾਂ ਕਿਸੇ ਵੀ ਪੱਖ ਦੀਆਂ ਕੇਵਲ ਦਾ ਕੇਵਲ ਆਪਾਂ ਗੁਰੂ ਨੂੰ ਸਮਰਪਿਤ ਹੋਈਏ ਕਿਉਂਕਿ ਜਿਹੜੇ ਕੋ ਨਮਾ ਪੁਰਾਣਾ ਸਮਾਜ ਜਿਹਨੇ ਮੁੱਕ ਜਾਂਦਾ ਆਪਣਾ ਤੇ ਜਿਹੜੇ ਫੇਗੋ ਦਰਗਾਹੀ ਹੁਕਮਾਉਂਦਾ ਫਿਰ ਉੱਥੇ ਇਹ ਸੇਵਾ ਜਿਹੜੀ ਆ ਉਹ ਸਹਾਇਕ ਹੁੰਦੀ ਆ ਵਾਹਿਗੁਰੂ ਜੀ ਕਾ ਖਾਲਸਾ ਬੀਰ ਦੀ ਰਿਪੋਰਟ ਔਨ ਪੁਆਇੰਟ